ਕੀ ਅੰਮ੍ਰਿਤਸਰ ਨਗਰ ਸੁਧਾਰ ਟਰੱਸਟ ਦੇ ਵਿੱਚ ਭ੍ਰਿਸ਼ਟਾਚਾਰ ਹੋਇਆ? ਟਰੱਸਟ ਦੀਆਂ ਵਿਵਾਦਿਤ ਜ਼ਮੀਨਾਂ ਨੂੰ ਛੂਟ ਕਿਸ ਨੇ ਦਵਾਈ? ਕੀ ਟਰੱਸਟ ਦੀਆਂ ਕਰੋੜਾਂ ਦੀਆਂ ਜਾਇਦਾਦਾਂ ਦੇ ਵਿੱਚ ਘਪਲਾ ਹੋਇਆ? ਇਹ ਸਵਾਲ ਅੰਮ੍ਰਿਤਸਰ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਸੁਰੇਸ਼ ਮਹਾਜਨ ਦੇ ਬਿਆਨ ਤੋਂ ਬਾਅਦ ਖੜੇ ਹੋ ਗਏ ਨੇ। ਮਹਾਜਨ ਨੇ ਆਪਣੀ ਹੀ ਪਾਰਟੀ ਦੇ ਆਗੂ ਅਤੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਅਨਿਲ ਜੋਸ਼ੀ ਦੇ ਉੱਤੇ ਸਵਾਲ ਚੁੱਕੇ ਨੇ। ਮਹਾਜਨ ਦੇ ਮੁਤਾਬਕ ਚੇਅਰਮੈਨ ਦੀਆਂ ਤਾਕਤਾਂ ਦੀ ਦੁਰਵਰਤੋਂ ਹੋਈ ਤੇ ਕਰੋੜਾਂ ਦੀ ਜ਼ਮੀਨ ਰਸੂਖਦਾਰ ਲੋਕਾਂ ਨੂੰ ਦੇ ਕੇ ਟਰੱਸਟ ਦੇ ਵਿੱਚ ਘਪਲਾ ਕੀਤਾ ਗਿਆ। ਮਹਾਜਨ ਦੇ ਮੁਤਾਬਕ ਜ਼ਮੀਨ ਸੰਬੰਧੀ ਛੂਟ ਦੇ ਅਜਿਹੇ 5 ਮਾਮਲਿਆਂ ਵਿੱਚ ਟਰੱਸਟ ਨੂੰ ਕਰੀਬ 100 ਕਰੋੜ ਦਾ ਨੁਕਸਾਨ ਹੋਇਆ ਤੇ ਇਸ ਲਈ ਉਹਨਾਂ ਨੇ ਸਿੱਧੇ ਤੌਰ ਤੇ ਮਹਿਕਮੇ ਦੇ ਮੰਤਰੀ ਤੇ ਸਵਾਲ ਚੁੱਕੇ ਨੇ।
ਮੈਨੂੰ ਦੱਸੇ ਬਗੈਰ ਐਗਜ਼ੈਂਪਸ਼ਨ ਹੋ ਗਈਆਂ। ਮੈਂ ਤੁਹਾਡੀ ਇੱਕ ਨੌਲੇਜ ਹੋਰ ਵਾਧਾ ਕਰਨਾ ਚਾਹੁੰਦਾ ਕਿ ਕੁਝ ਐਸੇ ਫੈਸਲੇ ਜਿਹੜੇ ਮੈਨੂੰ ਦੱਸਿਓ ਬਗੈਰ ਬਾਹਰੋਂ ਬਾਹਰ ਕਰ ਦਿੱਤੇ ਜਾਂਦੇ ਆ। ਕਿਸੇ ਨੂੰ ਅਲਾਟਮੈਂਟ ਲੈਟਰ ਹੈ, ਚੇਅਰਮੈਨ ਇੱਥੇ ਬੈਠਾ, ਉਹਨੂੰ ਨਹੀਂ ਪਤਾ ਕਿ ਅਲਾਟਮੈਂਟ ਲੈਟਰ ਕਿਸੇ ਨੂੰ ਚਲੀ ਗਈ, ਤੋ ਇਹਦਾ ਮਿਸਯੂਜ਼ ਹੋ ਰਿਹਾ। ਇਹ ਜੋ ਪੰਜ ਐਗਜ਼ੈਂਪਸ਼ਨ ਆਈਆਂ, 100 ਕਰੋੜ ਰੁਪਏ ਦਾ ਘਟਾਲਾ ਤੇ ਇੱਥੋਂ ਹੀ ਨਿਕਲ ਆਏਗਾ। ਇਹ ਸਾਰੇ ਕੰਮ ਲਈ ਡਾਇਰੈਕਟ ਮੇਰੇ ਮਹਿਕਮੇ ਦਾ ਮੰਤਰੀ ਜ਼ਿੰਮੇਵਾਰ ਹੈ। ਮੈਨੂੰ ਲੱਗਦਾ ਕਿ ਭੂ ਮਾਫੀਆ ਜਿਹੜਾ ਉਹ ਸਾਡੇ ਨਾਲੋਂ, ਇਹ ਟਰਸਟ ਨਾਲੋਂ ਜਾਂ ਚੇਅਰਮੈਨ ਨਾਲੋਂ ਜ਼ਿਆਦਾ ਸਟਰੋਂਗ ਹੈ ਔਰ ਉਹਨਾਂ ਨੂੰ ਉੱਪਰੋਂ ਕੁਝ ਐਸੀ ਫੀਡਬੈਕ ਮਿਲਦੀ ਹੈ ਕਿ ਉਹ ਅਸੀਂ ਉਹਨਾਂ ਦਾ ਕੁਝ ਵਿਗਾੜ ਨਹੀਂ ਪਾਉਂਦੇ। ਮੈਂ ਚਾਹੁੰਦਾ ਕਿ ਇਹ ਜੋ ਇਹ ਐਗਜ਼ੈਂਪਸ਼ਨ ਵਾਲਾ ਕੇਸ ਹੋਇਆ ਜਾਂ ਇਹਦੇ 'ਚ ਮੈਂ ਦੋ ਤਿੰਨ ਹੋਰ ਗੱਲਾਂ ਜਿਹੜੀਆਂ ਐਡ ਕੀਤੀ ਹੈ, ਉਹਦੀ ਵਿਜੀਲੈਂਸ ਤੋਂ ਇਨਕੁਆਇਰੀ ਹੋਵੇ ਔਰ ਜਿਹੜੇ ਦੋਸ਼ੀ ਹੈ, ਜਿਨ੍ਹਾਂ ਦੇ ਕਾਰਨ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਨੂੰ, ਅੰਮ੍ਰਿਤਸਰ ਸ਼ਹਿਰ ਨੂੰ, ਅੰਮ੍ਰਿਤਸਰ ਦੀ ਜਨਤਾ ਨੂੰ ਨੁਕਸਾਨ ਹੋ ਰਿਹਾ, ਉਹ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ।
ਦੂਜੇ ਪਾਸੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਅਨਿਲ ਜੋਸ਼ੀ ਨੇ ਇਹਨਾਂ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਦਿਆਂ ਕਿਹਾ ਕਿ ਚੇਅਰਮੈਨ ਸਾਹਿਬ ਦੀ ਮਨਸ਼ਾ ਠੀਕ ਨਹੀਂ ਲੱਗ ਰਹੀ।
ਚੀਜ਼ਾਂ ਜਿਹੜੀਆਂ ਜਿਹੜੀਆਂ ਪਾਵਰਾਂ ਵਾਲੀ ਗੱਲ ਆ, ਕੋਈ ਪਾਵਰਾਂ ਨਹੀਂ ਖੋਹੀਆਂ। 6 ਮਹੀਨੇ ਪਹਿਲਾਂ, ਇਹਨਾਂ ਦੇ ਆਉਣ ਤੋਂ ਵੀ ਪਹਿਲਾਂ 6 ਮਹੀਨੇ ਨਵੇਂ ਰੂਲ ਜਿਹੜੇ ਨੋਟੀਫਾਈ ਹੋਏ ਇੰਪਰੂਵਮੈਂਟ ਟਰਸਟਾਂ ਦੇ, ਉਹੀ ਲਾਗੂ ਹੋਏ, ਪੂਰੇ ਪੰਜਾਬ ਤੇ ਲਾਗੂ ਹੋਏ ਆ, ਕੋਈ ਇੱਥੇ ਕੋਈ ਇਕੱਲਾ ਥੋੜੀ ਹੈ। ਜਿਹੜੀਆਂ ਜਿਹੜੀਆਂ ਬਿਲਡਿੰਗਾਂ ਵੀ ਇਸ ਥੋੜੀਆਂ ਬਹੁਤੀਆਂ ਵੱਧ ਘੱਟ ਬਣੀਆਂ, ਉਹ ਸਰਕਾਰ ਨੂੰ ਰੈਵਨਿਊ ਦੇ ਕੇ ਰੈਗੂਲਰ ਕਰਾ ਲੈਣਗੇ। ਇਲੈਕਸ਼ਨ ਦੇ ਟਾਈਮ ਤੇ ਆ ਕੇ ਅਗਰ ਕੋਈ ਬੰਦਾ ਪਾਰਟੀ ਦਾ ਇਹੋ ਜਿਹੀ ਗੱਲ ਕਰਦਾ ਤਾਂ ਉਹਦੀ ਮਨਸ਼ਾ ਠੀਕ ਨਹੀਂ ਪਾਰਟੀ ਪ੍ਰਤੀ ਹੋ ਸਕਦੀ।
ਫਿਲਹਾਲ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਨੇ ਮਾਮਲੇ ਦੀ ਜਾਂਚ ਲਈ ਸਰਕਾਰ ਨੂੰ ਪੱਤਰ ਲਿਖਿਆ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਆਪਣੇ ਮਹਿਕਮੇ ਨੂੰ ਵੀ ਇਸ ਘਪਲੇ ਦੀ ਜਾਂਚ ਲਈ ਲਿਖਿਆ ਸੀ, ਪਰ ਉਦੋਂ ਕੋਈ ਕਾਰਵਾਈ ਨਹੀਂ ਹੋਈ ਸੀ।